ਆ ਜਾਓ, ਬਹੁਤ ਲੱਤਾਂ ਘੁੱਟਣ ਲਈ ਹੁਣ ਇੱਧਰ ਆ ਜਾਓ। ਜਿਹੜੇ ਦੋਸਤ ਆਪਣੀਆਂ ਪਤਨੀਆਂ ਦੀਆਂ ਲੱਤਾਂ ਘੁੱਟਦੇ ਨੇ, ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਆ ਆ ਗਿਆ ਆਟੋਮੈਟਿਕ ਲੱਤਾਂ ਘੁੱਟਣ ਵਾਲਾ, ਆਨਲਾਈਨ ਚੈੱਕ ਕਰੋ ਅਠੱਤੀ ਹਜ਼ਾਰ ਦਾ, ਇੱਥੇ ਸਿਰਫ ਮਿਲੂ ਤੁਹਾਨੂੰ ਪੰਜ ਹਜ਼ਾਰ ਦਾ।
ਆਹ ਸਾਈਡ ਤੇ ਕਰੋ।
ਆਹ ਕੁਰਸੀ ਆ ਗਈ ਸਿਰਫ ਛੇ ਹਜ਼ਾਰ ਦੀ। ਆਹ ਤਿੰਨ ਅਟੈਚੀਆਂ ਕਿੰਨੇ ਦੀਆਂ ਨੇ ਭੈਣੇ? ਆਹ ਸਿਰਫ ਪੈਂਤੀ ਸੌ ਦੇ।
ਪੈਂਤੀ ਸੌ ਦੀਆਂ, ਪੈਂਤੀ ਸੌ ਦੀਆਂ,
ਆ ਜਾਓ, ਬਹੁਤ ਲੱਤਾਂ ਘੁੱਟਣ ਲਈ ਹੁਣ ਇੱਧਰ ਆ ਜਾਓ। ਜਿਵੇਂ ਭੈਣੇ ਆਹ ਗਮਲੇ ਰੱਖਣ ਵਾਲਾ ਸਟੈਂਡ ਆ, ਕਿੰਨੇ ਦਾ ਇਹ?
ਪੰਦਰਾਂ ਸੌ ਦਾ, ਹਜ਼ਾਰ ਰੁਪਏ ਦਾ।
ਆਹ ਨਿੱਕਾ ਆਹ ਵੇਖੋ ਜੀ ਕਿੰਨੇ ਤਰ੍ਹਾਂ ਦੇ ਸਟੈਂਡ ਪਏ ਨੇ। ਆ ਜਾਓ, ਹੋਰ ਚੀਜ਼ਾਂ ਵੀ ਤੁਹਾਨੂੰ ਦਿਖਾਉਣੇ ਆਗੇ। ਇਹ ਕਿੱਥੇ ਆ ਭੈਣੇ, ਐਡਰੈਸ ਦੱਸੋ ਇੱਕ ਵਾਰ।
ਇਹ ਹੈਗਾ ਬ੍ਰਾਂਡ ਕਾਸਲ Amazon ਦਾ ਸਟੋਰ, ਮਲੋਟ ਬਾਈਪਾਸ ਰੋਡ ਤੇ, ਸਨਾਵਰ ਸਕੂਲ ਦੇ ਬਿਲਕੁਲ ਆਪੋਜ਼ਿਟ ਹੈਗਾ। ਐਚਪੀ ਦਾ ਪੈਟਰੋਲ ਪੰਪ ਹੈ ਜੀ, ਉਹਦੇ ਨਾਲ ਹੈ ਬਿਲਕੁਲ।
ਆਹ ਵੇਖੋ ਜੀ, ਜਿਵੇਂ ਇੱਕ ਆਹ ਆ ਗਿਆ, ਇਹ ਇੱਕ ਲੈਣਾ ਹੋਵੇ ਕਿਸੇ ਨੇ, ਨਾਲ ਫ੍ਰੀ ਕਿੰਨੇ ਦੇਵੋਗੇ?
ਇੱਕ ਦੇ ਨਾਲ ਤਿੰਨ ਫ੍ਰੀ, ਇੱਕ ਦੀ ਕੀਮਤ ਦੇ ਨਾਲ ਤੁਹਾਨੂੰ ਤਿੰਨ ਬਿਲਕੁਲ ਫ੍ਰੀ।
ਇਹਦੀ ਅੱਛਾ ਭੈਣੇ, ਜਿਵੇਂ ਭੈਣੇ ਕਿਸੇ ਨੇ ਤਿੰਨ ਹਜ਼ਾਰ ਦੀ ਸ਼ਾਪਿੰਗ ਕਰ ਲਈ ਤਾਂ ਉਹਨੂੰ ਆਹ ਇਨਾਮ ਕੱਢੋਗੇ?
ਹਾਂਜੀ ਹਾਂਜੀ, ਉਹਨਾਂ ਲਈ ਅਸੀਂ ਪੰਜ ਸੌ ਪਲੱਸ ਇਨਾਮ ਰੱਖੇ ਹੋਏ ਆ। ਜੋ ਵੀ ਸ਼ਾਪਿੰਗ ਕਰਨ ਆਏਗਾ, ਤਿੰਨ ਦਿਨ ਪੰਜ ਸੌ ਪਲੱਸ ਪ੍ਰਾਈਜ਼ਸ ਰੱਖੇ ਹੋਏ ਆ, ਜੋ ਚਾਰ ਤਰੀਕ ਨੂੰ ਡਰਾਅ ਦੇ ਵਿੱਚ ਕੱਢੇ ਜਾਣਗੇ।
ਹਾਂਜੀ, ਚਾਰ ਤਰੀਕ ਤੱਕ ਹੀ ਹੈਗਾ, ਬਸ ਦਿਨ ਰਹਿ ਗਏ ਦੋ।
ਹਾਂਜੀ,
ਬਠਿੰਡੇ ਵਾਲਿਓ, ਆਹ ਵੇਖੋ ਕਿੰਨਾ ਸਮਾਨ ਪਿਆਗਾ। ਜਿਵੇਂ ਆਹ ਕਰੋਕਰੀ ਦਾ ਸਮਾਨ ਆ ਗਿਆ ਘਰਾਂ 'ਚ, ਕੱਪ ਵਗੈਰਾ ਜਿਹੜੇ ਅੰਗਰੇਜ਼ਾਂ ਦੇ ਘਰਾਂ 'ਚ ਹੁੰਦੇ ਨੇ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਕਿੱਥੋਂ?
ਮੇਰੇ ਸ਼ੂਜ਼ ਉੱਥੇ ਪਏ ਨਾ। ਹਾਂਜੀ,
ਬਠਿੰਡਾ ਸ਼ਹਿਰ ਤੋਂ।
ਬਠਿੰਡਾ ਸ਼ਹਿਰ ਦੇ ਬ੍ਰਾਂਡ ਕਾਸਲ Amazon store ਤੋਂ ਤੁਹਾਨੂੰ ਪੂਰੇ ਏਰੀਆ 'ਚ ਕਿਤੇ ਨਹੀਂ ਮਿਲਣਗੀ ਜੋ ਵੈਰਾਈਟੀ ਇੱਥੇ ਮਿਲੇਗੀ।
ਜਿਵੇਂ ਆਹ ਆਹ ਡਿਨਰ ਸੈੱਟ ਪਏ ਨੇ, ਵੇਖੋ ਹੋਰ ਬਹੁਤ ਚੀਜ਼ਾਂ ਨੇ।
ਚਾਰ ਹਜ਼ਾਰ ਦਾ ਬਹੱਤਰ ਪੀਸਿਸ ਦਾ ਓਪਲ ਵੇਅਰ ਦਾ ਡਿਨਰ ਸੈੱਟ, ਓਪਲ ਦਾ ਡਿਨਰ ਸੈੱਟ ਜੇ ਕਿਤੇ ਮਿਲ ਜੇ ਚਾਰ ਹਜ਼ਾਰ, ਸਾਡੇ ਕੋਲ ਫ੍ਰੀ ਲੈ ਜਿਓ।
ਬਾਹਰ ਕਿੰਨੇ ਭੈਣ ਜੀ ਇਹ?
ਬਾਹਰ ਛੇ ਹਜ਼ਾਰ ਤੋਂ ਘੱਟ ਨਹੀਂ ਹੈ ਜੀ ਕੋਈ ਵੀ।
ਓਹੋ, ਐਡੇ ਐਡੇ ਫਾਇਦੇ।
ਆ ਜਾਓ, ਹੋਰ ਦਿਖਾਈਏ ਚੀਜ਼ਾਂ ਤੁਹਾਨੂੰ।
ਬਿਲਕੁਲ।
ਵੀਡੀਓ ਸ਼ੇਅਰ ਜ਼ਰੂਰ ਕਰਕੇ ਆਪਣੇ ਬਠਿੰਡੇ ਵਾਲੇ ਦੋਸਤਾਂ ਨੂੰ ਸੈਂਡ ਕਰ ਦਿਓ। ਆਹ ਕੀ ਚੀਜ਼ਾਂ ਆ ਗਈਆਂ ਭੈਣੇ?
ਇਹ ਹੌਟ ਪੌਟ ਕੇਸ ਹੈ, ਜਿਹਦੇ 'ਚ ਖਾਣਾ ਬਣਾਓ, ਨਾਲ ਦੇ ਨਾਲ ਵਿੱਚ ਰੱਖੋ, ਬਾਰ-ਬਾਰ ਭਾਂਡੇ ਲਪੇਟਣ ਦੀ ਲੋੜ ਨਹੀਂ। ਇਹਨੂੰ ਗੈਸ ਉਹਦੇ ਤੇ ਗਰਮ ਕਰੋ ਇਲੈਕਟ੍ਰਿਕ ਦੇ ਉੱਤੇ।
ਤੁਸੀਂ ਇੱਥੇ ਆ ਕੇ ਵੇਖੋ, ਇੱਥੇ ਉਹ ਚੀਜ਼ਾਂ ਵੇਖੋਗੇ ਜਿਹੜੀਆਂ ਕਦੇ ਜ਼ਿੰਦਗੀ 'ਚ ਵੇਖੀ ਨਹੀਂ ਹੋਣੀਆਂ। ਆਹ ਵੇਖੋ ਕਿੰਨੇ ਸੋਹਣੇ ਬਿਸਕੁਟ ਭੁਜੀਆ ਰੱਖਣ ਵਾਲੇ ਨੇ। ਇਹ ਕਾਹਦੇ ਨੇ ਬਣੇ?
ਇਹ ਪੱਥਰ ਦੇ ਬਣੇ ਹੋਏ ਆ ਜੀ। ਵੱਧ ਤੋਂ ਵੱਧ ਅੱਠ ਸੌ ਰੁਪਏ ਦੀ ਕੀਮਤ ਹੈ ਇੱਕ ਦੀ, ਇਸ ਤੋਂ ਜ਼ਿਆਦਾ ਕਿਸੇ ਚੀਜ਼ ਦੀ ਕੀਮਤ ਨਹੀਂ ਹੈ।
ਕਿਉਂ ਵੇਖੇ ਨੇ ਕਿਤੇ? ਆ ਜਿਹੜੇ ਲਾਲੇ ਵਰਗੇ ਪੈਗ ਪੁੱਗ ਲਾਉਣ ਦੇ ਸ਼ੌਕੀਨ ਨੇ, ਵੀਹ ਰੁਪਏ ਵਾਲੇ ਗਲਾਸ। ਆਹ ਵੇਖੋ, ਇਹੀਆਂ ਜਿਹੀਆਂ ਆਈਟਮਾਂ ਤੁਹਾਨੂੰ ਬਠਿੰਡਾ ਸ਼ਹਿਰ ਤੋਂ ਲੈ ਕੇ ਦੇਵਾਂਗੇ। ਆਹ ਦੇਖ ਲਓ, ਹੋਰ ਚੈੱਕ ਕਰ ਲਓ। ਆਹ ਆਹ ਕੀ ਆ ਭੈਣੇ?
ਇਹ ਵੀ ਕੈਂਡੀ ਸੈੱਟ ਕਹਿੰਦੇ ਹੈਗੇ, ਜਿਹਦੇ ਚ ਅਲੱਗ-ਅਲੱਗ ਜਿਵੇਂ ਦੀਵਾਲੀ ਫੈਸਟੀਵਲਸ ਆ ਰਹੇ ਹੈ, ਆਪਣੇ ਆਪਣੇ ਕਸਟਮਰਸ ਨੂੰ, ਆਪਣੇ ਫਰੈਂਡ ਸਰਕਲ ਨੂੰ ਜਾਂ ਆਪਣੇ ਰਿਲੇਟਿਵਸ ਨੂੰ ਇਹਦੇ ਚ ਆਪਣਾ ਤੁਸੀਂ ਸਰਵ ਕਰ ਸਕਦੇ ਹੋ।
ਹਾਂ, ਆਹ ਭੈਣੇ
ਇਹ ਤਾਂ ਤੁਸੀਂ ਮੋਸਟਲੀ ਯੂਜ਼ ਹੁੰਦਾ ਹੈਗਾ ਤੁਹਾਡੇ ਲਈ, ਡੀਟੌਕਸ ਵਾਟਰ ਲਈ ਯੂਜ਼ ਹੁੰਦਾ, ਬਾਕੀ ਮਲਟੀਪਰਪਜ਼ ਹੈ। ਜਿਵੇਂ ਪਾਰਟੀਆਂ ਹੁੰਦੀਆਂ, ਨੈਚੁਰਲੀ ਤੁਸੀਂ ਜਾਣਦੇ ਹੋ ਇਹ ਚੀਜ਼ਾਂ ਯੂਜ਼ ਬਹੁਤ ਹੁੰਦੀਆਂ।
ਜਿਵੇਂ ਆਹ ਵਾਸ਼ਿੰਗ ਮਸ਼ੀਨਾਂ ਪਈਆਂ ਨੇ, ਰੇਟ ਦਾ ਅੱਧੋ ਅੱਧ ਫਰਕ ਆ ਬਈ। ਆਹ ਮਸ਼ੀਨ ਕਿੰਨੇ ਦੀ ਆ ਭੈਣੇ?
ਹਾਂਜੀ, ਇਹ ਸਾਢੇ ਅੱਠ ਹਜ਼ਾਰ ਦੀ ਵਾਸ਼ਿੰਗ ਮਸ਼ੀਨ ਹੈ, ਅੱਠ ਕਿਲੋ ਦੀ ਨੈਟ ਹੈ ਜੀ।
ਅੱਛਾ, ਆਹ ਡੀ ਫਰਿੱਜ ਪਏ ਨੇ। ਕੱਲੀ ਕੱਲੀ ਆਈਟਮ ਤੁਹਾਨੂੰ ਬਠਿੰਡਾ ਸ਼ਹਿਰ ਚੋਂ ਮਿਲੂਗੀ। ਭੈਣੇ ਜਿਵੇਂ ਆਟੋਮੈਟਿਕ ਮਸ਼ੀਨਾਂ ਪਈਆਂ ਨੇ, ਕਿੰਨਾ ਲੈਸ ਇਹਨਾਂ ਤੇ?
ਇਹਨਾਂ ਸਾਰਿਆਂ ਤੇ ਆਨਲਾਈਨ ਪ੍ਰਾਈਸ ਦੇ ਉੱਤੋਂ ਤੀਹ ਪਰਸੈਂਟ ਹੋਰ ਲੈਸ ਹੋ ਜਾਏਗਾ। ਸਾਡੇ ਸਟੋਰ ਤੇ ਆਓ, ਤੀਹ ਪਰਸੈਂਟ ਹੋਰ ਲੈਸ ਹੋ ਜਾਏਗਾ।
ਜਿਵੇਂ ਉਹ ਫਰਿੱਜ ਪਏ ਨੇ ਭੈਣੇ ਉਧਰੋਂ।
ਸਾਰੀਆਂ ਚੀਜ਼ਾਂ ਦੇ ਆਨਲਾਈਨ ਤੋਂ ਤੀਹ ਪਰਸੈਂਟ ਹੋਰ ਜ਼ਿਆਦਾ ਲੈਸ।
ਹਾਂ,
ਕੱਲੇ ਕੱਲੇ ਚੀਜ਼ਾਂ ਦੇ ਰੇਟ ਪੁੱਛੀ ਜਾਂਦਾ ਖੜਾ ਐਮਾਜ਼ੋਨ ਤੇ, ਪਤਾ ਕਿਹਦੇ ਤੂੰ? ਪ੍ਰਿਯੰਕਾ ਮੈਡਮ ਨੇ ਐਮਾਜ਼ੋਨ ਤੇ ਖੜਾ, ਕੋਈ ਮਾਮੂਲੀ ਗੱਲ ਨਹੀਂ ਹੈਗੀ।
ਬਠਿੰਡਾ ਸ਼ਹਿਰ ਦੇ ਵਿੱਚ ਆ ਜਾਓ ਜੀ।
ਹਾਂ, ਤੂਤੀ ਬੋਲਦੀ ਆ, ਸਾਰਾ ਹਿੰਦੁਸਤਾਨ ਕਵਰ ਕਰਿਆ ਹੋਇਆ ਭੈਣ ਨੇ।
ਆਹ ਭੈਣੇ ਕਿੰਨੇ ਦਾ ਹੈਗਾ?
ਇੱਥੋਂ ਮਾਲ ਜਾਂਦਾ ਸਰਪੰਚ।
ਇਹ ਹੈਗਾ ਵਾਟਰ ਡਿਸਪੈਂਸਰ, ਪਾਣੀ ਗਰਮ ਤੇ ਠੰਡਾ ਉਸੇ ਵੇਲੇ ਇਹਦੇ ਵਿੱਚ ਪਾਓ, ਪੰਜ ਹਜ਼ਾਰ ਦਾ।
ਕਿੰਨੇ ਦਾ ਬਣੇ? ਬਸ ਪੰਜ ਹਜ਼ਾਰ ਦਾ। ਅੱਜ ਤੁਹਾਨੂੰ ਬੈੱਡ ਚਾਦਰਾਂ ਦਿਖਾਵਾਂ, ਬਹੁਤ ਸਮਾਨ ਪਿਆ ਹੈਗਾ, ਤੁਸੀਂ ਦੇਖਦੇ ਥੱਕ ਜਾਓਗੇ। ਦੋ ਕਿੱਲਿਆਂ ਦੇ ਵਿੱਚ ਸਟੋਰ ਹੈਗਾ। ਆ ਮਿਕਸੀਆਂ, ਜੱਗ, ਜਿਹੜੀ ਮਰਜ਼ੀ ਚੀਜ਼ ਲੈ ਲਓ। ਆਹ ਪਾਣੀ ਵਾਲੀਆਂ ਬੋਤਲਾਂ ਪਈਆਂ, ਕੱਪ ਪਏ ਨੇ, ਇਹ 'ਚ ਪਾਣੀ ਪਾ ਦਿਓ, ਦੋ ਦਿਨ ਠੰਡਾ ਹੀ ਰਹੂਗਾ ਜੇ ਠੰਡਾ ਹੋਊ ਪਾਉਂਗੇ। ਆ ਕੀ ਆ ਗਿਆ ਭੈਣੇ?
ਇਹ ਕੰਫਰਟਰ ਹੈ ਜੋ ਗਰਮੀ ਸਰਦੀ ਏਸੀ ਦੇ ਵਿੱਚ ਲਿੱਤਾ ਜਾਂਦਾ, ਯੂਜ਼ ਹੁੰਦਾ ਹੈ।
ਕਿੰਨੇ ਦਾ ਭੈਣੇ ਇਹ?
ਇਹ ਹੋਏਗਾ ਛੇ ਸੌ ਰੁਪਏ ਦਾ।
ਬਸ ਆਹ ਵੇਖੋ ਜੀ ਚੀਜ਼ਾਂ, ਇਧਰ ਬੂਟ ਪਏ ਨੇ, ਚੱਪਲਾਂ ਪਈਆਂ ਨੇ।
ਹਾਂਜੀ,
ਆਏ ਹਾਏ, ਲੈ ਜਾ ਪੁਸ਼ਪਾ ਵਾਸਤੇ।
ਪੁਸ਼ਪਾ ਦਾ ਇਹਦੇ ਨਾਲ ਖੁਸ਼ ਕਰੂ ਸਰਪੰਚ।
ਆਹ ਦੇਖੋ ਜੀ ਪਰਸ ਦੇਖੋ, ਪਿਓਰ ਲੈਦਰ।
ਬ੍ਰਾਂਡਡ ਪਰਸ ਹੋਣਗੇ ਸਾਡੇ ਕੋਲ, ਕੋਈ ਵੀ ਡੁਪਲੀਕੇਟ ਮਾਲ ਨਹੀਂ ਹੋਏਗਾ, ਸਭ ਬ੍ਰਾਂਡਡ ਓਰੀਜਨਲ ਚੀਜ਼ਾਂ ਮਿਲਣਗੀਆਂ, ਸਭ ਆਨਲਾਈਨ ਤੋਂ ਲੈਸ।
ਭੈਣੇ ਜਿਹੜੀਆਂ ਚਿਮਨੀਆਂ ਪਈਆਂ ਨੇ, ਕਿੰਨਾ ਲੈਸ ਇਹਨਾਂ ਤੇ?
ਇਹ ਆਨਲਾਈਨ ਤੋਂ ਅਲੱਗ-ਅਲੱਗ ਬ੍ਰਾਂਡ ਦੇ ਉੱਤੇ ਤੀਹ ਤੋਂ ਸ਼ੁਰੂ ਹੋ ਜਾਂਦਾ, ਤੀਹ ਪਰਸੈਂਟ ਮਤਲਬ ਜੋ ਹੈ ਮਾਰਜਿਨ ਰੇਟ ਸ਼ੁਰੂ ਹੋ ਜਾਂਦਾ ਇਹਨਾਂ ਤੋਂ।
ਜਿਹੜੀ ਕਿ ਤੀਹ ਤੋਂ ਵੱਧ ਹੀ ਹੈਗਾ। ਆ ਜਾਓ ਬਾਈ ਇੱਧਰ ਫਰਿੱਜ ਦਿਖਾਉਣੇ, ਆ ਜਾਓ ਤੁਰਿਆ ਆਓ ਭੈਣੇ।
ਹਾਂਜੀ ਹਾਂਜੀ
ਜਿਵੇਂ ਭੈਣੇ ਆਹ ਫਰਿੱਜ ਆ ਗਿਆ ਸਾਰੇ ਸ਼ੀਸ਼ੇ ਵਾਲਾ ਹਨਾ, ਆਹ ਤਾਂ ਅਲਮਾਰੀਆਂ ਜਿਹੜੇ ਜਿਹੜੇ ਫਰਿੱਜ ਆ ਗਏ, ਇਹਨਾਂ ਤੇ ਕਿੰਨਾ ਡਿਸਕਾਊਂਟ ਹੈਗਾ?
ਹਾਂਜੀ ਇਹ ਸਾਰੇ ਸਾਡੇ ਜੋ ਹੁੰਦੇ ਆ ਆਨਲਾਈਨ ਤੇ ਅਲੱਗ-ਅਲੱਗ ਰੇਟ ਹੁੰਦਾ, ਅਲੱਗ-ਅਲੱਗ ਬ੍ਰਾਂਡ, ਅਲੱਗ-ਅਲੱਗ ਰੇਟ, ਅਲੱਗ-ਅਲੱਗ ਉਹਨਾਂ ਤੇ ਡਿਸਕਾਊਂਟ।
ਹੂੰ ਆਹ ਫਰਿੱਜ ਆ ਭੈਣੇ ਡਬਲ ਡੋਰ, ਦੇਖੋ ਜੀ,
ਹਾਂਜੀ, ਡਬਲ ਡੋਰ, ਇਹ ਇਹਨੂੰ ਕਹਿੰਦੇ ਅਲਮੀਰਾ ਵਾਲਾ ਫਰਿੱਜ।
ਇਹ ਤੇ ਡਿਸਕਾਊਂਟ।
ਇਹਦੇ ਤੇ ਵੀ ਪੱਚੀ ਪਰਸੈਂਟ ਤੋਂ ਤੀਹ ਤੱਕ, ਪੈਂਤੀ ਵੀ ਹੋ ਜਾਂਦਾ ਕਈਆਂ ਤੇ।
ਆਹਾ
ਹਾਂਜੀ, ਸੇਮ ਹੈ ਜੀ ਸਾਰੇ,
ਇਹਨਾਂ ਦੀ ਗਾਰੰਟੀ ਵਾਰੰਟੀ ਭੈਣੇ?
ਸਭ ਮਿਲਦੀ ਹੈ ਜੀ, ਬਿਲਿੰਗ ਹੁੰਦੀ ਹੈ, ਸਭ ਜੋ ਚਾਹੀਦਾ ਹੈ।
ਇਹ ਪੱਕਾ ਬਿੱਲ ਦਿਓਗੇ ਭੈਣੇ?
ਬਿਲਕੁਲ ਜੀ ਬਿਲਕੁਲ।
ਇੱਧਰ ਭੈਣੇ ਜਿਵੇਂ ਮਾਈਕ੍ਰੋਵੇਵ ਪਏ ਨੇ।
ਮਾਈਕ੍ਰੋਵੇਵ ਹੈ, O T G ਹੈ, ਇਹ ਸਾਰੇ ਹੈਗੇ ਹੈ ਬ੍ਰਾਂਡਸ ਦੇ ਉੱਤੇ। ਬ੍ਰਾਂਡ ਦੇ ਸਾਡੇ ਕੋਲ ਪੈਨਾਸੋਨਿਕ, ਐਗਰੋ, ਸੈਮਸੰਗ, ਦੇਖੋ ਸਾਰੇ ਬ੍ਰਾਂਡਸ ਪਏ ਆ ਸਾਡੇ ਕੋਲ, L G ਤੋਂ ਲੈ ਕੇ ਇਹ ਸਾਰੇ ਹੈਗੇ ਆਨਲਾਈਨ ਤੋਂ ਚਾਲੀ ਪਰਸੈਂਟ ਤੱਕ ਹੋਰ ਲੈਸ।
ਹਾਂਜੀ ਹਾਂ, ਆਹ ਜਿਵੇਂ ਭੈਣੇ ਗਮਲੇ ਆ ਗਏ ਆ, ਇਹਨਾਂ ਤੇ ਵੀ ਡਿਸਕਾਊਂਟ ਹੈਗਾ।
ਹਾਂਜੀ,
ਤੇ ਇੱਧਰ ਪਈਆਂ ਨੇ ਮੂਰਤੀਆਂ, ਪਿੱਤਲ ਦਾ ਸਮਾਨ ਪਿਆ, ਤਾਂਬੇ ਦੀਆਂ ਮੂਰਤੀਆਂ।
ਨੀਚੇ ਦੇਖ ਕੇ।
ਤੁਹਾਨੂੰ ਕੱਲੀ ਕੱਲੀ ਚੀਜ਼ ਮਿਲੂ ਕਿੱਥੋਂ? Amazon store Bathinda. ਭੈਣੇ ਸਟੋਰ ਦਾ ਨਾਮ ਦੱਸ ਦਿਓ ਇੱਕ ਵਾਰ।
ਸਟੋਰ ਦਾ ਨਾਮ ਹੈ ਬ੍ਰਾਂਡ ਕੈਸਲ, Amazon ਦਾ ਸਟੋਰ ਹੈ, ਮਲੋਟ ਮੁਕਤਸਰ ਬਾਈਪਾਸ ਦੇ ਉੱਤੇ ਹੈਗਾ ਜੀ। ਇਹ ਸਨਾਵਰ ਸਕੂਲ ਦੇ ਬਿਲਕੁਲ ਆਪੋਜ਼ਿਟ, ਐਚਪੀ ਦਾ ਪੈਟਰੋਲ ਪੰਪ ਪੈਂਦਾ ਹੈ, ਉਹਦੇ ਬਿਲਕੁਲ ਰਾਈਟ ਸਾਈਡ ਸੱਜੇ ਹੱਥ ਪਹਿਲਾ ਸਟੋਰ ਆਪਣਾ ਹੈ ਜੀ।
ਬਠਿੰਡਾ ਯਾਦ ਰੱਖਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਆਹ ਵੇਖੋ, ਇਸ ਤਰ੍ਹਾਂ ਦੀਆਂ ਮੂਰਤੀਆਂ ਤੁਹਾਨੂੰ ਇੱਥੋਂ ਸਟੋਰ ਤੋਂ ਮਿਲਣਗੀਆਂ। ਆਹ ਇੱਧਰ ਤਾਂਬੇ ਪਿੱਤਲ ਦੀਆਂ ਆ ਗਈਆਂ, ਬਹੁਤ ਹੈਵੀ ਨੇ।
ਪ੍ਰਾਈਸਿਸ ਤਾਂ ਪਤਾ ਹੀ ਨਹੀਂ ਹੁਣ।
ਇੱਧਰ ਵੀ ਤਾਂ ਮਜ਼ਾ ਮਾ ਦਿਖਾ ਦਿਓ ਮੈਡਮ ਜੀ।
ਆਹ ਦੇਖੋ ਜੀ, ਟਰੱਕਾਂ ਦੇ ਟਰੱਕ ਭਰ ਕੇ ਆਈ ਜਾਂਦੇ ਨੇ, ਟਰੱਕਾਂ ਦੇ ਟਰੱਕ ਜਾਈ ਜਾਂਦੇ ਨੇ। ਜਿੰਨੀਆਂ ਵੀ ਦੁਕਾਨਾਂ ਨੇ ਪੰਜਾਬ ਦੇ ਵਿੱਚ ਸਭ ਤੋਂ ਮਾਲ, ਜਿੰਨੀਆਂ ਵੀ ਦੁਕਾਨਾਂ ਨੇ ਪੰਜਾਬ ਦੇ ਵਿੱਚ ਸਭ ਨੂੰ ਮਾਲ ਭੈਣ ਉਹਨਾਂ ਤੋਂ ਸਪਲਾਈ ਹੁੰਦਾ ਹੈਗਾ। ਤੇ ਹੁਣ ਇਹਨਾਂ ਨੇ ਖੋਲ ਤੇ ਗਾਹਕਾਂ ਵਾਸਤੇ ਖੁੱਲੇ ਗੇਟ, ਕਹਿੰਦੇ ਆਓ ਸਿੰਗਲ ਚੀਜ਼ ਲੈ ਜਾਓ ਚਾਹੇ ਦਸ ਚੀਜ਼ਾਂ ਲੈ ਜਾਓ, ਰੇਟ ਤੁਹਾਨੂੰ ਥੋਕ ਵਾਲੀ ਲੱਗਣਾਗਾ। ਪੱਕੀ ਗੱਲ ਆ ਭੈਣੇ, ਥੋਕ ਵਾਲਾ ਰੇਟ ਲੱਗਣਾਗਾ?
ਬਿਲਕੁਲ ਜੀ ਬਿਲਕੁਲ, ਕਦੇ ਵੀ ਆਓ, ਸਾਡਾ ਰੇਟ ਕਦੇ ਚੇਂਜ ਨਹੀਂ ਹੁੰਦਾ। ਪੂਰਾ ਸਾਲ ਬਾਰਾਂ ਮਹੀਨੇ ਸਾਡਾ ਇੱਕੋ ਹੀ ਰੇਟ ਰਹਿੰਦਾ ਹੈਗਾ। ਕਦੇ ਆਓ, ਡਿਸਕਾਊਂਟ ਸਾਡਾ ਕੋਈ ਫੈਸਟੀਵਲ ਸੀਜ਼ਨ ਤੇ ਚੇਂਜ ਨਹੀਂ ਹੁੰਦਾ। ਚਾਹੇ ਇੱਕ ਪੀਸ ਲੈਣਾ, ਚਾਹੇ ਦਸ ਪੀਸ ਲੈਣੇ, ਸੌ ਪੀਸ, ਜਿੰਨੀਆਂ ਤੁਹਾਨੂੰ ਪੀਜ਼ਾ ਸਭ ਮਿਲੂਗਾ ਜੀ, ਸਭ।
ਇਹ ਜਿਹੀਆਂ ਪੌੜੀਆਂ ਮਿਲ ਜਾਣਗੀਆਂ ਭੈਣੇ? ਚੜ੍ਹਦੀ ਤੇ ਟੁੱਟਦੀ ਨਹੀਂ?
ਤੁਹਾਨੂੰ ਸੂਈ ਤੋਂ ਲੈ ਕੇ ਜੋ ਚੀਜ਼ ਤੁਸੀਂ ਇਮੇਜਿਨ ਕਰਦੇ ਹੋ ਘਰ ਦੀ, ਹਰ ਚੀਜ਼ ਤੁਹਾਨੂੰ ਮਿਲੇਗੀ।
ਲਾਲਾ ਜੀ ਤੁਸੀਂ ਨਾ ਚੜੋ, ਮੈਂ ਚੜ ਗਿਆ।
ਐਵੇਂ ਚੌੜ ਨਹੀਂ ਕਰਿਆ ਭੈਣ ਜੀ, ਹੁਣ ਤੈਨੂੰ ਚੌੜ ਤਾਂ ਬਹੁਤ ਦਿਖ ਰਿਹਾ, ਮੇਰਾ ਤਾਂ ਸਾਹ ਚੜ ਗਿਆ ਜੀ। ਪਾਣੀ ਦਾ ਗਲਾਸ ਮੰਗਾ ਦੋ ਸਰਪੰਚ, ਤਿੰਨ ਕਿੱਲਿਆਂ ਦੇ ਵਿੱਚ ਆ ਭਾਈ, ਮੇਰੇ
ਆਓ ਜੀ ਆਓ, ਬੈਠੋ ਬੈਠੋ ਬੈਠੋ।
ਹਾਂਜੀ ਹਾਂ, ਦੇਖੋ ਜੀ ਲਾਲਾ ਜੀ ਨੂੰ ਗਰਮੀ ਆ ਗਈ, ਹੁਣ ਵੀਡੀਓ ਸ਼ੇਅਰ ਜ਼ਰੂਰ ਕਰ।
ਤਾਂ ਤਾਲੂਆ ਤਾਹਾ ਲੱਗ ਗਿਆ। ਤਾਂ ਕਿ ਭਾਈ ਆਪਣੇ ਆਮ ਲੋਕਾਂ ਦੇ ਫਾਇਦੇ ਹੋ ਜਾਣ, ਆਮ ਲੋਕਾਂ ਤੱਕ ਪਹੁੰਚਾ ਦਿਓ। ਸਰਪੰਚ ਇਹ ਸਟੋਰ ਦਾ ਹਰ ਇੱਕ ਨੂੰ ਪਤਾ ਲੱਗੇ ਜੇ ਲਾਹਾ ਲੈ ਲਿਆ ਅਗਲਾ।
ਬਿਲਕੁਲ ਜੀ।
ਜਿਹੜੇ ਨਾਮ ਨਿਕਲਣੇ ਨੇ, ਇੱਕ ਵਾਰੀ ਭਈ ਫੇਰ ਦਰਸ਼ਨ ਪਵਾ ਦੇ।
ਚਾਰ ਤਰੀਕ ਤੋਂ ਪਹਿਲਾਂ ਪਹਿਲਾਂ ਆ ਜਿਓ, ਤੁਸੀਂ ਬਹੁਤ ਵੱਡੇ ਇਨਾਮ ਲੈ ਜਾਓਗੇ। ਫਰਿੱਜ, ਵਾਸ਼ਿੰਗ ਮਸ਼ੀਨ ਤੇ ਉਹ ਦੇਖੋ ਆਟੋਮੈਟਿਕ ਵਾਸ਼ਿੰਗ ਮਸ਼ੀਨ, ਐਲਈਡੀਆਂ, ਮਾਈਕ੍ਰੋਵੇਵ, ਪੰਜ ਸੌ ਇਨਾਮ ਤੁਹਾਡੇ ਸਾਹਮਣੇ ਪਿਆ ਜਿਹੜਾ ਤੁਹਾਨੂੰ ਨਿਕਲੂਗਾ। ਚਾਰ ਤਰੀਕ ਨੂੰ ਕਿੰਨੇ ਵਜੇ ਨਿਕਲਣਗੇ ਬਣੇ?
ਦੋ, ਤਿੰਨ, ਚਾਰ ਨੂੰ ਸੇਲ ਹੈ। ਪਲੀਜ਼ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਜਲਦੀ ਆਓ ਆਪਣੇ ਕੂਪਨਸ ਅਤੇ ਚਾਰ ਤਰੀਕ ਨੂੰ ਸ਼ਾਮ ਨੂੰ ਤੁਹਾਡੇ ਸਾਹਮਣੇ ਲਾਈਵ ਅਸੀਂ ਇਹਨਾਂ ਦੇ ਪ੍ਰਾਈਜ਼ਸ ਉਹ ਕਰਾਵਾਂਗੇ, ਅਨਾਉਂਸ ਕਰਾਂਗੇ ਜੀ।
ਕੂਪਨ ਕਿੰਨੇ ਰੁਪਏ ਦੀ ਸ਼ਾਪਿੰਗ ਕਰਨ ਤੇ ਮਿਲੂਗਾ?
ਤਿੰਨ ਹਜ਼ਾਰ ਤੋਂ ਪਲੱਸ ਵਾਲੀ ਕੂਪਨਸ ਹੋਏ ਅਸੀਂ ਉਹ ਪਾਵਾਂਗੇ ਇਹਨਾਂ ਸਾਰੇ ਪ੍ਰਾਈਜ਼ਸ ਲਈ। ਪਲੱਸ ਫਸਟ ਜੋ ਪੰਜਾਹ ਐਂਟਰੀਜ਼ ਹੋਣਗੀਆਂ ਹਰ ਰੋਜ਼, ਉਹਨਾਂ ਨੂੰ ਹਰ ਸ਼ਾਪਿੰਗ ਦੇ ਉੱਤੇ ਗਿਫਟ ਬਿਲਕੁਲ free.
Free, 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 ਫ੍ਰੀ ਕਰ ਦੋ ਸ਼ੇਅਰ।
ਹਾਂਜੀ, ਫਸਟ ਪੰਜਾਹ ਸ਼ਾਪਿੰਗ ਦੇ ਉੱਤੇ। ਜਲਦੀ ਆਓ, ਜਲਦੀ ਪਾਓ। Thank you.